waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ guru ramdaas ਸਾਹਿਬ ਜੀ ਦੇ ਰਾਗ ਮਾਲੀ ਗਉੜਾ ਵਿੱਚ ਦਰਜ ਸ਼ਬਦ ਜਪ ਮਨ ਰਾਮ ਨਾਮ ਸੁਖਦਾਤਾ ਤੇ ਵਿਚਾਰ ਕਰਾਂਗੇ। ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਇਸ ਦੇ ਅੰਦਰ ਲੁਕੇ ਰੂਹਾਨੀ ਸਫ਼ਰ ਨੂੰ ਸਮਝਣ ਲਈ, ਮਤਲਬ ਕਿਵੇਂ ਮਨ ਸ਼ਾਂਤ ਹੁੰਦਾ ਹੈ, ਕਿਵੇਂ ਜੁੜੀਦਾ ਹੈ। ਆਓ ਰਲ ਕੇ ਦੇਖਦੇ ਹਾਂ।
ਬਿਲਕੁਲ ਜੀ। ਇਹ ਸ਼ਬਦ ਨਾ ਇੱਕ ਤਰ੍ਹਾਂ ਨਾਲ ਪੂਰਾ ਰਾਹ ਦੱਸਦਾ ਹੈ ਕਿ ਕਿਵੇਂ ਪ੍ਰਭੂ ਦਾ ਨਾਮ, ਜਿਹੜਾ ਸਾਰੇ ਸੁੱਖ ਦਿੰਦਾ ਹੈ, ਉਹ ਗੁਰੂ ਰਾਹੀਂ, ਸੰਗਤ ਰਾਹੀਂ ਮਨ 'ਚ ਵਸਦਾ ਹੈ ਤੇ ਕਿਵੇਂ ਫਿਰ ਜ਼ਿੰਦਗੀ ਬਦਲਦੀ ਹੈ। ਅਸਲ 'ਚ ਇਹ ਸੱਦਾ ਹੈ ਅੰਦਰ ਦੀ ਖੁਸ਼ੀ ਲੱਭਣ ਦਾ।
ਹਾਂਜੀ।
ਤੇ ਸ਼ੁਰੂਆਤ ਕਿੰਨੀ ਸਿੱਧੀ ਤੇ ਸਾਫ਼ ਹੈ, ਜਪ ਮਨ ਰਾਮ ਨਾਮ ਸੁਖਦਾਤਾ। ਜਿਵੇਂ ਮਨ ਨੂੰ ਹੁਕਮ ਹੋ ਰਿਹਾ ਹੋਵੇ, ਜਪ, ਉਸ ਨਾਮ ਨੂੰ ਜਪ ਜੋ ਸੁਖਦਾਤਾ ਹੈ। ਪਰ ਕੀ ਸਿਰਫ ਜਪਣਾ ਹੀ ਕਾਫੀ ਹੁੰਦਾ ਹੈ ਜਾਂ ਸਫ਼ਰ ਦਾ ਬਸ ਪਹਿਲਾ ਕਦਮ ਹੈ?
ਇਹ ਨਹੀਂ ਹੈ ਜੀ, ਪਹਿਲਾ ਤੇ ਸਭ ਤੋਂ ਜ਼ਰੂਰੀ ਕਦਮ। ਸੁਖਦਾਤਾ, ਸਾਰੇ ਸੁੱਖ ਦੇਣ ਵਾਲਾ। ਦੇਖੋ, ਗੁਰੂ ਸਾਹਿਬ ਦੱਸ ਰਹੇ ਨੇ ਅਸਲੀ ਸੁੱਖ ਕਿੱਥੇ ਹੈ? ਨਾਮ 'ਚ।
ਹੂੰ
ਪਰ ਅੱਗੇ ਨਾਲ ਹੀ ਦੱਸ ਦਿੱਤਾ ਕਿ ਇਹ ਕੰਮ ਕੱਲਿਆਂ ਨਹੀਂ ਹੋਣਾ। ਸਤ ਸੰਗਤ ਮਿਲ ਹਰ ਸਾਧ ਆਇਆ, ਗੁਰਮੁਖ ਬ੍ਰਹਮ ਪਛਾਤਾ।
ਅੱਛਾ, ਤਾਂ ਨਾਮ ਦਾ ਜਿਹੜਾ ਅਸਲੀ ਸਾਦ ਸਵਾਦ, ਮਤਲਬ ਆਨੰਦ, ਉਹ ਸਤਸੰਗਤ 'ਚ ਮਿਲ ਕੇ ਆਉਂਦਾ ਹੈ ਤੇ ਗੁਰਮੁਖ ਬ੍ਰਹਮ ਪਛਾਤਾ। ਇਹਦਾ ਕੀ ਮਤਲਬ ਹੋਇਆ ਫਿਰ? ਕਿ ਸਿਰਫ ਗਿਆਨ ਜਾਂ ਕੁਝ ਹੋਰ?
ਨਹੀਂ ਸ਼ਾ, ਇਹ ਬਹੁਤ ਡੂੰਘੀ ਗੱਲ ਹੈ ਜੀ। ਗੁਰਮੁਖ ਗੁਰੂ ਦੇ ਸਨਮੁਖ ਹੋ ਕੇ, ਉਹਨਾਂ ਦੀ ਸਿੱਖਿਆ ਤੇ ਚੱਲ ਕੇ। ਬ੍ਰਹਮ ਪਛਾਤਾ ਸਿਰਫ ਜਾਣਕਾਰੀ ਨਹੀਂ ਹੈ, ਇਹ ਤਾਂ ਉਸ ਪਰਮ ਤੱਤ ਦਾ ਅਨੁਭਵ ਕਰਨਾ ਹੈ, ਉਹਦੇ ਨਾਲ ਇੱਕ ਹੋ ਜਾਣਾ, ਇੱਕ ਅੰਦਰ ਦਾ ਅਹਿਸਾਸ ਹੈ।
ਹੂੰ ਹੂੰ
ਤੇ ਇਹ ਹੁੰਦਾ ਹੈ ਗੁਰੂ ਦੀ ਕਿਰਪਾ ਨਾਲ ਤੇ ਸਤਸੰਗਤ ਸਦਕਾ। ਤੇ ਨਾਲ ਹੀ ਇਹ ਸਪਸ਼ਟ ਕਰ ਦਿੱਤਾ ਕਿ ਗੁਰੂ ਦੀ ਸਿੱਖਿਆ, ਉਹ ਦਰਸ਼ਨ, ਉਹ ਅਨੁਭਵ ਵੱਡੇ ਭਾਗਾਂ ਨਾਲ ਹੀ ਮਿਲਦਾ ਹੈ। ਵੱਡ ਭਾਗੀ ਗੁਰ ਦਰਸ਼ਨ ਪਾਇਆ।
ਅੱਛਾ, ਗੁਰੂ ਦੀ ਸਿੱਖਿਆ ਲੈ ਕਰ ਹੀ ਗੁਰਮੁਖ ਜਨ ਫਿਰ ਪ੍ਰਮਾਤਮਾ ਦੇ ਗੁਣਾਂ ਦੀ ਸੋਝੀ ਲੈਂਦੇ ਨੇ, ਗੁਰ ਮਿਲੇ ਹਰ ਪ੍ਰਭ ਜਾਤਾ।
ਬਿਲਕੁਲ।
ਤੇ ਜਦੋਂ ਇਹ ਅਹਿਸਾਸ ਹੁੰਦਾ ਹੈ, ਇਹ ਸੋਝੀ ਮਿਲਦੀ ਹੈ, ਫਿਰ ਮਨ ਦੀ ਹਾਲਤ ਕਿਵੇਂ ਬਦਲਦੀ ਹੋਏਗੀ? ਅੱਗੇ ਜ਼ਿਕਰ ਆਉਂਦਾ ਹੈ, ਦੁਰਮਤ ਮੈਲ ਗਈ ਸਭ ਨੀਕਰ, ਹਰ ਅੰਮ੍ਰਿਤ ਹਰ ਸਰਨਾਤਾ। ਇਹ ਤਾਂ ਇੰਜ ਲੱਗਦਾ ਜਿਵੇਂ ਮਨ ਨਹਾ ਲਿਆ ਹੋਵੇ।
ਹੂੰ ਬਿਲਕੁਲ ਐਸੇ ਤਰ੍ਹਾਂ। ਦੁਰਮਤ, ਭੈੜੀ ਸੋਚ, ਖੋਟੀ ਮਤ, ਇਹ ਮੈਲ ਵਰਗੀ ਹੈ ਮਨ ਤੇ। ਜਦੋਂ ਗੁਰੂ ਦੀ ਸਿੱਖਿਆ, ਉਹ ਅੰਮ੍ਰਿਤ ਹੈ, ਉਹ ਸਰੋਵਰ 'ਚ ਮਨ ਨੇ ਡੁਬਕੀ ਲਾਈ, ਹਰ ਅੰਮ੍ਰਿਤ ਹਰ ਸਰਨਾਤਾ, ਮਤਲਬ gurbani ਨੂੰ ਕਮਾਇਆ, ਤਾਂ ਉਹ ਸਾਰੀ ਮੈਲ ਨਿਕਲ ਗਈ, ਧੁਲ ਗਈ। ਦੁਰਮਤ ਮੈਲ ਗਈ ਸਭ ਨਿੱਕਰ।
ਹਾਂਜੀ, ਮਨ ਸਾਫ਼ ਹੋ ਗਿਆ।
ਬਿਲਕੁਲ ਸਾਫ਼, ਨਿਰਮਲ। ਤੇ ਇਹੋ ਜਿਹੇ ਸਾਧ ਜਨ ਭਾਗਾਂ ਵਾਲੇ ਹਨ, ਧੰਨ ਧੰਨ ਸਾਧ, ਜਿਨ੍ਹਾਂ ਨੇ ਪਰਮਾਤਮਾ ਦੇ ਗੁਣਾਂ ਦੀ ਸੋਝੀ ਪਾ ਲਈ ਹੈ, ਜਿਨੀ ਹਰ ਪ੍ਰਭ ਪਾਇਆ। ਗੁਰੂ ਸਾਹਿਬ ਆਪ ਕਹਿੰਦੇ ਹਨ ਕਿ ਮੈਂ ਇਹਨਾਂ ਸਾਧ ਜਨਾਂ ਨਾਲ ਸੰਗਤ ਕਰਕੇ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਨਾ ਚਾਹੁੰਦਾ ਹਾਂ। ਤਿਨ ਪੁੱਛੋ ਹਰ ਕੀ ਬਾਤਾ।
ਵਾਹ, ਗੁਰੂ ਸਾਹਿਬ 'ਚ ਕਿੰਨੀ ਨਿਮਰਤਾ ਤੇ ਸਤਿਕਾਰ ਹੈ ਗੁਰਮੁਖਾਂ ਲਈ।
ਇਤਨਾ ਹੀ ਨਹੀਂ, ਗੁਰੂ ਸਾਹਿਬ ਇਸ ਨਿਮਰਤਾ ਵਾਲੇ ਭਾਵ ਨੂੰ ਹੋਰ ਅੱਗੇ ਵਧਾ ਕੇ ਕਹਿ ਰਹੇ ਨੇ ਕਿ ਮੈਂ ਉਹਨਾਂ ਦੇ ਚਰਨੀ ਲੱਗ ਕੇ, ਪਾਏ ਲਗੋਂ, ਹਰ ਰੋਜ਼ ਬੇਨਤੀ ਕਰਦਾ ਹਾਂ, ਨਿਤ ਕਰੋਂ ਜੁਦਰੀਆ, ਕਿ ਮੈਨੂੰ ਵੀ ਸ੍ਰਿਸ਼ਟੀ ਦੇ ਸਿਰਜਣਹਾਰਾ ਵਿਧਾਤਾ ਪਰਮਾਤਮਾ ਨਾਲ ਮਿਲਾ ਦਿਓ। ਹਰ ਮੇਲੋਹੁ ਕਰਮ ਵਿਧਾਤਾ, ਭਾਵ ਮੈਨੂੰ ਵੀ ਪਰਮਾਤਮਾ ਦੇ ਗੁਣਾਂ ਦੀ, ਉਸ ਦੇ ਕੀਤੇ ਹੋਏ ਦੀ ਸੋਝੀ ਦੇ ਦਿਓ।
ਹੂੰ
ਪਰ ਇੱਥੇ ਇੱਕ ਇੱਕ ਸਵਾਲ ਮੇਰੇ ਮਨ 'ਚ ਆਇਆ। ਅਗਲਿਆਂ ਤੁਕਾਂ 'ਚ ਲਿਲਾਟ ਲਿਖੇ ਪਾਇਆ ਗੁਰੂ ਸਾਧੂ ਦੀ ਗੱਲ ਹੈ, ਇਹ ਤਾਂ ਕਿਸਮਤ ਹੋਈ ਹੈ ਨਾ?
ਹਾਂਜੀ।
ਤੇ ਨਾਲ ਹੀ ਗੁਰਬਚਨੀ ਮਨ ਤਨ ਰਾਤਾ ਵੀ ਲਿਖਿਆ ਹੈ, ਇਹ ਕੋਸ਼ਿਸ਼ ਲੱਗਦੀ ਹੈ। ਤਾਂ ਫਿਰ ਇਹ ਕਿਵੇਂ ਹੈ? ਸਭ ਕਿਸਮਤ ਹੈ ਜਾਂ ਕੋਸ਼ਿਸ਼ ਵੀ ਕਰਨੀ ਪੈਂਦੀ ਹੈ? ਸ਼ਬਦ ਕੀ ਕਹਿੰਦਾ ਇਸ ਬਾਰੇ?
ਬਹੁਤ ਬਹੁਤ ਹੀ ਵਧੀਆ ਸਵਾਲ ਪੁੱਛਿਆ ਜੀ ਤੁਸੀਂ। gurbani ਨਾ ਅਕਸਰ ਇਹਨਾਂ ਦੋਵਾਂ ਚੀਜ਼ਾਂ ਨੂੰ ਨਾਲ ਲੈ ਕੇ ਚੱਲਦੀ ਹੈ। ਲਿਲਾਟ ਲਿਖੇ ਦਾ ਭਾਵ ਹੈ, ਹਾਂ, ਪਿਛਲੇ ਕਰਮਾਂ ਕਰਕੇ ਜਾਂ ਰੱਬ ਦੀ ਰਜ਼ਾ ਨਾਲ ਗੁਰੂ ਮਿਲਣ ਦਾ ਸੁਭਾਗ ਮਿਲਣਾ, ਇਹ ਬਖਸ਼ਿਸ਼ ਹੈ, ਇੱਕ ਤੋਹਫਾ ਸਮਝੋ।
ਅੱਛਾ।
ਪਰ ਜਦੋਂ ਗੁਰੂ ਮਿਲ ਗਿਆ, ਫਿਰ ਗੁਰਬਚਨੀ ਮਨ ਤਨ ਰਾਤਾ, ਮਤਲਬ ਗੁਰੂ ਗੁਰੂ ਦੇ ਕਹੇ ਤੇ ਚੱਲਣਾ, ਉਹਨਾਂ ਬਚਨਾਂ ਨੂੰ ਕਮਾਉਣਾ, ਆਪਣੀ ਜ਼ਿੰਦਗੀ 'ਚ ਲਿਆਉਣਾ, ਇਹ ਸਾਡੀ ਮਿਹਨਤ ਹੈ, ਸਾਡਾ ਯਤਨ ਹੈ।
ਹੂੰ
ਸਮਝੋ ਕਿਸਮਤ ਨੇ ਦਰਵਾਜ਼ਾ ਖੋਲ੍ਹ ਦਿੱਤਾ, ਪਰ ਅੰਦਰ ਜਾ ਕੇ ਮੰਜ਼ਿਲ ਤੱਕ ਪਹੁੰਚਣਾ, ਉਹਦੇ ਲਈ ਤਾਂ ਤੁਰਨਾ ਪਊਗਾ ਨਾ।
ਅੱਛਾ, ਮੌਕਾ ਮਿਲਣਾ ਸ਼ਾਇਦ ਕਿਸਮਤ, ਪਰ ਉਹਨੂੰ ਸਾਂਭਣਾ ਆਪਣਾ ਕੰਮ। ਤੇ ਜਦੋਂ ਇਹ ਯਤਨ ਹੁੰਦਾ ਹੈ, ਫਿਰ ਫਲ ਕੀ ਮਿਲਦਾ ਹੈ?
ਹੂੰ ਫਲ ਹੈ ਸਿੱਧਾ ਪਰਮਾਤਮਾ ਦਾ ਮਿਲਾਪ। ਹਰ ਪ੍ਰਭੂ ਆਏ ਮਿਲੇ ਸੁਖ ਪਾਇਆ। ਜਦੋਂ ਮਨ ਤਨ ਸਭ ਗੁਰੂ ਦੇ ਬਚਨਾਂ 'ਚ ਰੰਗੇ ਗਏ, ਤਾਂ ਪ੍ਰਭੂ ਆਪ ਆਪ ਮਿਲਦਾ ਹੈ। ਅੰਦਰ ਸ਼ਾਂਤੀ, ਆਨੰਦ ਆ ਜਾਂਦਾ ਹੈ, ਮਨ ਦੀ ਮੈਲ ਹਉਮੈ ਖਤਮ ਹੋ ਜਾਂਦੀ ਹੈ, ਕਿਉਂਕਿ ਇਹ ਅਹਿਸਾਸ ਆ ਜਾਂਦਾ ਹੈ ਕਿ ਪਰਮਾਤਮਾ ਦੇ ਕੀਤੇ ਦੇ ਸਾਹਮਣੇ ਸਾਡੀ ਕੋਈ ਖਾਸ ਹਸਤੀ ਹੈ ਨਹੀਂ। ਤੇ ਸਭ ਤੋਂ ਵੱਡੀ ਗੱਲ, ਸਭ ਕਿਲਵਿਖ ਪਾਪ ਗਵਾਤਾ, ਸਾਰੇ ਪਾਪ, ਦੁੱਖ, ਕਲੇਸ਼, ਉਹ ਸਭ ਖਤਮ। ਜਦੋਂ ਹਉਮੈ ਚਲੀ ਗਈ ਤੇ ਉਸ ਦੇ ਨਾਲ ਹੋਰ ਦੁੱਖ ਕਲੇਸ਼ ਜੋ ਹਉਮੈ ਕਰਕੇ ਸਾਡੇ ਮਨ 'ਚ ਸਨ, ਉਹ ਵੀ ਖਤਮ ਹੋ ਗਏ।
ਆਖਰੀ ਤੁਕਾਂ ਵਿੱਚ ਗੁਰੂ ਸਾਹਿਬ ਫੇਰ ਉਹਨਾਂ ਗੁਰਮੁਖਾਂ ਤੇ ਸਾਜਨਾਂ ਦੀ ਵਡਿਆਈ ਕਰ ਰਹੇ ਨੇ।
ਹਾਂਜੀ, ਜਿਨ੍ਹਾਂ ਗੁਰਮੁਖਾਂ ਨੇ ਗੁਰੂ ਦੀ ਸਿੱਖਿਆ ਪ੍ਰਾਪਤ ਕੀਤੀ, ਰਾਮ ਰਸਾਇਣ ਜਿਨ ਗੁਰਮਤਿ ਪਾਇਆ, ਉਹ ਗੁਰਮੁਖ ਜਨ ਉੱਤਮ ਹਨ। ਉਹਨਾਂ ਦੀ ਕੀ ਗੱਲ ਕੀਤੀ ਜਾਵੇ, ਉਹਨਾਂ ਦੀ ਗੱਲ ਹੀ ਵੱਖਰੀ ਹੈ। ਤਿਨ ਕੀ ਉੱਤਮ ਬਾਤਾਂ, ਉਹਨਾਂ ਦੀ ਸੰਗਤ ਹੀ ਪ੍ਰੇਰਨਾ ਹੈ।
ਇੱਥੋਂ ਦਾ ਕਿਹਾ, ਤਿੰਨ ਕੀ ਪੰਕ ਪਾਈਏ ਵਡ ਭਾਗੀ, ਉਹਨਾਂ ਦੇ ਚਰਨਾਂ ਦੀ ਧੂੜ ਪੰਕ ਵੀ ਵੱਡੇ ਭਾਗਾਂ ਨਾਲ ਮਿਲਦੀ ਹੈ।
ਇਹ ਉਹਨਾਂ ਦੀ ਅਧਿਆਤਮਿਕ ਉਚਾਈ ਦਿਖਾਉਂਦਾ ਹੈ। ਤੇ ਫਿਰ ਅੰਤ 'ਚ ਜਨ ਨਾਨਕ ਚਰਨ ਪਰਾਤਾ, ਗੁਰੂ ਸਾਹਿਬ ਖੁਦ ਉਹਨਾਂ ਦੀ ਸ਼ਰਨ ਚ ਆਉਣ ਦੀ ਗੱਲ ਕਰਦੇ ਨੇ।
ਵਾਹ, ਇਹ ਗੁਰੂ ਦੀ ਨਿਮਰਤਾ ਦੀ ਹੱਦ ਹੈ।
ਹਾਂਜੀ।
ਤੇ ਮਤਲਬ ਸਾਰੀ ਗੱਲ ਇਹ ਹੈ ਕਿ ਇਹ ਸ਼ਬਦ ਇੱਕ ਪੂਰਾ ਰੂਹਾਨੀ ਸਫ਼ਰ ਦਿਖਾ ਰਿਹਾ ਹੈ।
ਹਾਂਜੀ।
ਸ਼ੁਰੂ ਹੁੰਦਾ ਹੈ naam simran ਤੋਂ, ਫਿਰ ਗੁਰੂ ਤੇ ਸੰਗਤ ਦੀ ਲੋੜ ਪੈਂਦੀ ਹੈ ਅੱਗੇ ਵਧਣ ਲਈ, ਇਸ ਨਾਲ ਮਨ ਦੀ ਮੈਲ ਧੁਲਦੀ ਹੈ, ਤੇ ਫਿਰ ਕਿਸਮਤ ਤੇ ਕੋਸ਼ਿਸ਼ ਦੋਵੇਂ ਮਿਲ ਕੇ ਪਰਮਾਤਮਾ ਤੱਕ ਪਹੁੰਚਾਉਂਦੇ ਨੇ, ਜਿੱਥੇ ਸਦੀਵੀ ਸੁੱਖ ਹੈ।
ਹੂੰ
ਤੇ ਆਖਿਰ 'ਚ ਉਹਨਾਂ ਪਹੁੰਚੇ ਹੋਏ ਗੁਰਮੁਖਾਂ ਦੀ ਸੰਗਤ ਦਾ ਮਹੱਤਵ ਦੱਸਿਆ।
ਬਿਲਕੁਲ ਸਹੀ ਸਮਝਿਆ ਤੁਸੀਂ, ਇੱਕ ਪੂਰਾ ਨਕਸ਼ਾ ਹੈ ਮੁਕੰਮਲ।
ਤੇ ਜਾਂਦੇ ਜਾਂਦੇ ਇੱਕ ਸਵਾਲ ਸ਼ਾਇਦ ਸੋਚਣ ਲਈ ਛੱਡ ਸਕਦੇ ਹਾਂ ਅਸੀਂ।
ਹਾਂਜੀ, ਜ਼ਰੂਰ।
ਇਹ ਸ਼ਬਦ ਦੇਖੋ, ਕਿਸਮਤ, ਲਿਲਾਟ ਲਿਖੇ ਤੇ ਨਿੱਜੀ ਕੋਸ਼ਿਸ਼, ਗੁਰਬਚਨੀ ਮਨ ਤਨ ਰਾਤਾ ਤੇ ਤਿੰਨ ਪੁੱਛੋ, ਦੋਵਾਂ ਦੀ ਗੱਲ ਕਰਦਾ ਹੈ।
ਅੱਜ ਦੇ ਜ਼ਮਾਨੇ 'ਚ ਕਈ ਵਾਰ ਲੋਕ ਜਾਂ ਤਾਂ ਸਭ ਕੁਝ ਕਿਸਮਤ ਤੇ ਛੱਡ ਦਿੰਦੇ ਨੇ ਜਾਂ ਸਿਰਫ ਆਪਣੀ ਮਿਹਨਤ ਤੇ ਹੀ ਬਹੁਤਾ ਜ਼ੋਰ ਦਿੰਦੇ ਨੇ। ਤਾਂ ਅਧਿਆਤਮਿਕ ਰਾਹ ਤੇ ਚੱਲਣ ਲਈ ਇਸ ਸੰਤੁਲਨ ਨੂੰ ਸਮਝਣਾ ਤੇ ਬਣਾ ਕੇ ਰੱਖਣਾ ਇਹ ਕਿੰਨਾ ਕੁ ਜ਼ਰੂਰੀ ਹੈ, ਇਸ ਬਾਰੇ ਵਿਚਾਰਿਆ ਜਾ ਸਕਦਾ ਹੈ।
ਬਹੁਤ ਵਧੀਆ ਸਵਾਲ ਹੈ ਸੋਚਣ ਲਈ।
ਇਸੇ ਵਿਚਾਰ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਆਪ ਜੀ ਦੇ ਸਾਹਮਣੇ ਪੇਸ਼ ਕਰਾਂਗੇ। ਤਦ ਤੱਕ ਲਈ ਇਜਾਜ਼ਤ ਦਿਓ।
Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।